ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਲਫ਼ਜ਼ ਤੁਸੀਂ ਅਕਸਰ ਹੀ ਬੋਲਦੇ ਹੋ ਜਾਂ ਸੁਣਦੇ ਹੋ। ਨੰਬਰ ਇੱਕ ਦੇ ਉੱਤੇ ਧਰਮ ਤੇ ਨੰਬਰ ਦੋ ਦੇ ਉੱਤੇ ਕਲਚਰ। ਪਰ ਇਹਨਾਂ ਦੋਵਾਂ ਦੀ ਪਰਿਭਾਸ਼ਾ ਵੱਖ-ਵੱਖ ਹੈ, ਇਹਨਾਂ ਦੋਵਾਂ ਦੀ ਪਰਿਭਾਸ਼ਾ ਇੱਕ ਨਹੀਂ ਹੈ। ਪਰ ਨਾ ਸਮਝਣ ਕਰਕੇ ਅਸੀਂ ਕਲਚਰ ਨੂੰ ਧਰਮ ਸਮਝ ਲੈਂਦੇ ਹਾਂ ਤੇ ਧਰਮ ਨੂੰ ਕਲਚਰ ਸਮਝ ਲੈਂਦੇ ਹਾਂ, ਔਰ ਇਹਦੇ ਉੱਤੇ ਫਿਰ ਸਾਡੇ ਲੜਾਈ ਝਗੜੇ, ਬਹਿਸ ਬਸਈਆ, ਵਾਦ ਵਿਵਾਦ ਲੰਮਾ ਚੌੜਾ ਚੱਲਦਾ ਰਹਿੰਦਾ। ਮੈਂ ਥੋੜ੍ਹਾ ਜਿਹਾ ਡਿਫਾਈਨ ਕਰਨ ਦੀ ਕੋਸ਼ਿਸ਼ ਕਰਦਾ। ਸਭ ਤੋਂ ਪਹਿਲਾ ਨੁਕਤਾ ਇਹ ਸਮਝ ਲਵੋ ਵੀ ਜਿਹੜਾ ਕਲਚਰ ਧਰਮ ਵਿੱਚੋਂ ਪੈਦਾ ਹੋਏਗਾ, ਉਸ ਕਲਚਰ ਦੇ ਅੰਦਰ ਨਾ ਵਾਦ, ਨਾ ਬਹਿਸ, ਨਾ ਝਗੜਾ, ਨਾ ਕਲੇਸ਼, ਨਾ ਈਰਖਾ, ਨਾ ਦੁਬਿਧਾ, ਕੁਛ ਵੀ ਨਹੀਂ ਹੋਏਗਾ, ਜਿਹੜਾ ਕਲਚਰ ਧਰਮ ਵਿੱਚੋਂ ਪੈਦਾ ਹੋਏਗਾ। ਜਿਹੜਾ ਧਰਮ ਕਲਚਰ ਵਿੱਚੋਂ ਪੈਦਾ ਹੋਏਗਾ, ਬੜੇ ਧਿਆਨ ਨਾਲ ਸਮਝ ਲਿਓ, ਮੈਂ ਬੜੇ ਆਰਾਮ ਦੇ ਨਾਲ ਬੋਲ ਰਿਹਾ। ਜਿਹੜਾ ਧਰਮ ਕਲਚਰ ਵਿੱਚੋਂ ਤੁਸੀਂ ਪੈਦਾ ਕਰਦੇ ਹੋ ਜਾਂ ਕਲਚਰ ਵਿੱਚੋਂ ਪੈਦਾ ਹੋਏਗਾ, ਉਹਦੇ ਵਿੱਚ ਸਾਰੀਆਂ ਲਾਮਤਾਂ ਜੁੜ ਜਾਂਦੀਆਂ ਨੇ। ਝਗੜਾ ਹੋਏਗਾ, ਵਾਦ ਵਿਵਾਦ ਹੋਏਗਾ, ਬਹਿਸ ਬਸਈਆ ਹੋਏਗਾ, ਨਫ਼ਰਤ ਹੋਏਗੀ ਇੱਕ ਦੂਜੇ ਜਥੇਬੰਦੀ ਦੇ ਨਾਲ, ਧੜੇਬੰਦੀ ਦੇ ਨਾਲ, ਕੌਮਾਂ ਦੇ ਨਾਲ, ਉਹਨਾਂ ਦਾ ਆਪਸੀ ਕਲੇਸ਼ ਚੱਲਦਾ ਰਹੇਗਾ। ਉਮੀਦ ਹੈ ਦੋ ਨੁਕਤੇ ਪਕੜ ਵਿੱਚ ਆ ਗਏ ਹੋਣਗੇ। ਅੱਗੇ ਚੱਲਦੇ ਹਾਂ। ਸਾਡਾ ਸਾਰਾ ਜ਼ੋਰ ਲੱਗਦਾ ਹੈ ਕਿ ਫਲਾਣੀ ਜਥੇਬੰਦੀ, ਫਲਾਣੀ ਕੌਮ, ਫਲਾਣਾ ਬੰਦਾ, ਫਲਾਣਾ ਧੜਾ ਉਹ ਸਾਡੇ ਕਲਚਰ ਨੂੰ ਨਹੀਂ ਮੰਨਦਾ, ਜਦ ਕਿ ਅਸੀਂ ਕਹਿ ਇਹ ਰਹੇ ਹੁੰਦੇ ਹਾਂ ਵੀ ਉਹ ਸਾਡੇ ਧਰਮ ਨੂੰ ਕਿਉਂ ਨਹੀਂ ਫੋਲੋ ਕਰਦਾ। ਪਰ ਉਹ ਧਰਮ ਨਹੀਂ ਹੁੰਦਾ ਜਿਹੜਾ ਤੁਸੀਂ ਉਹਨੂੰ ਮਨਾਉਣਾ ਚਾਹੁੰਦੇ ਹੋ ਜਾਂ ਦੂਜੇ ਤੇ ਥੋਪਣਾ ਚਾਹੁੰਦੇ ਹੋ, ਉਹ ਧਰਮ ਨਹੀਂ, ਹਕੀਕਤ ਦੇ ਅੰਦਰ ਉਹ ਕਲਚਰ ਹੈ। ਪਰ ਤੁਹਾਨੂੰ ਕਲਚਰ ਦੀ ਸਮਝ ਨਾ ਹੋਣ ਕਰਕੇ ਉਹਨੂੰ ਨਾਂ ਧਰਮ ਦਾ ਦੇ ਦਿੰਦੇ ਹੋ ਤੇ ਫਿਰ ਦੂਜੇ ਦੇ ਉੱਤੇ ਥੋਪਦੇ ਹੋ, ਵੇਖੋ ਜੀ ਇਹ ਧਰਮ ਦੀ ਮਰਿਆਦਾ ਹੈ, ਧਰਮ ਦਾ ਬਾਣਾ ਹੈ, ਧਰਮ ਦਾ ਰੰਗ ਹੈ, ਧਰਮ ਦੇ ਕਰਮ ਨੇ, ਧਰਮ ਦਾ ਬਹਿਣਾ ਉੱਠਣਾ, ਇਹ ਮੰਨਦਾ ਕਿਉਂ ਨਹੀਂ? ਉਹ ਤੁਹਾਡਾ ਕਲਚਰ ਹੈ, ਧਰਮ ਨਹੀਂ ਹੁੰਦਾ। ਕਲਚਰ ਨੂੰ ਹੀ ਧਰਮ ਦਾ ਨਾਂ ਦੇ ਦਿੱਤਾ ਹੈ ਅੱਜ ਬਹੁਤਾਤ ਦੇ ਅੰਦਰ ਬਹੁਤੇ ਲੋਕਾਂ ਨੇ, ਜਥੇਬੰਦੀਆਂ ਨੇ, ਧੜੇਬੰਦੀਆਂ ਨੇ। ਦੁਬਾਰਾ ਰਿਪੀਟ ਕਰ ਦਿੰਦਾ ਮੈਂ ਇਹੋ ਗੱਲ, ਕਲਚਰ ਹੈ ਤਾਂ ਕਲਚਰ, ਕਲਚਰ ਨੂੰ ਹੀ ਉਹਨਾਂ ਨੇ ਨਾਂ ਦੇ ਦਿੱਤਾ ਹੈ ਧਰਮ। ਇਸ ਕਰਕੇ ਆਪਸੀ ਕਲੇਸ਼ ਹੋਇਆ, ਇਸ ਕਰਕੇ ਆਪਸੀ ਟਕਰਾਅ ਵੱਧ ਰਿਹਾ। ਚਲੋ ਮੈਂ ਇੱਕ ਦੋ ਨੁਕਤੇ ਤੁਹਾਡੇ ਸਾਹਮਣੇ ਹੋਰ ਰੱਖ ਦਿੰਦਾ। ਹਿੰਦੂਆਂ ਦਾ ਕਲਚਰ ਹੈ ਜਨੇਊ ਪਾਉਣਾ, ਧੋਤੀ ਲਾਉਣਾ, ਮੱਥੇ ਦੇ ਉੱਤੇ ਤਿਲਕ ਲਾਉਣਾ, ਪੂਜਾ ਅਰਚਾ ਡੰਡੌਤ ਕਰਨਾ, ਇਹ ਉਹਨਾਂ ਦਾ ਕਲਚਰ ਹੈ, ਇਹ ਉਹਨਾਂ ਦਾ ਧਰਮ ਨਹੀਂ ਹੈ।
ਧਰਮ ਹਕੀਕਤ ਦੇ ਅੰਦਰ ਉਹ ਹੈ ਜੋ ਬੁਨਿਆਦੀ ਗੁਣ, ਜੋ ਬੁਨਿਆਦੀ ਨੁਕਤੇ ਉਹਨਾਂ ਨੂੰ ਉਹਨਾਂ ਦੇ ਧਾਰਮਿਕ ਗ੍ਰੰਥਾਂ ਵਿੱਚੋਂ ਮਿਲਦੇ ਨੇ। ਉਮੀਦ ਇਹ ਗੱਲ ਪਕੜ ਵਿੱਚ ਆ ਗਈ ਹੋਏਗੀ। ਧਰਮ ਉਹ ਹੈ ਜੋ ਉਹਨਾਂ ਨੂੰ ਉਹਨਾਂ ਦੇ ਮੁਤਾਬਕ ਉਹਨਾਂ ਦੇ ਧਾਰਮਿਕ ਗ੍ਰੰਥਾਂ ਵਿੱਚੋਂ ਉਹਨਾਂ ਦੇ ਰਹਿਬਰੀ ਪੁਰਸ਼ਾਂ ਵੱਲੋਂ ਸਿਖਾਏ ਗਏ ਲਾ, ਸਿਖਾਏ ਗਏ ਨੇਮ ਨਿਯਮ ਨੇ, ਉਹ ਉਹਨਾਂ ਨੂੰ ਫੋਲੋ ਕਰਦੇ ਨੇ। ਪਰ ਝਗੜਾ ਕਿੱਥੇ ਹੈ? ਬਾਹਰੀ ਵਿਖਾਵੇ ਦੇ ਉੱਤੇ, ਪਹਿਰਾਵੇ ਦੇ ਉੱਤੇ, ਤਿਲਕ ਦੇ ਉੱਤੇ, ਜਨੇਊ ਦੇ ਉੱਤੇ। ਇਸ ਤੋਂ ਅੱਗੇ ਚੱਲਦੇ ਹਾਂ। ਮੁਸਲਮਾਨਾਂ ਦਾ ਕਲਚਰ ਹੈ ਸੁੰਨਤ ਕਰਾਉਣੀ, ਮੁੱਛਾਂ ਰੱਖਣੀਆਂ, ਮਨਾਉਣੀਆਂ, ਨਮਾਜ਼ ਪੜ੍ਹਨੀ। ਕਈ ਦਾੜ੍ਹੀ ਰੱਖ ਲੈਂਦੇ ਨੇ, ਕਈ ਦਾੜ੍ਹੀ ਵੀ ਮਨਾ ਲੈਂਦੇ ਨੇ, ਖੈਰ ਉਹਨਾਂ ਦਾ ਕਲਚਰ ਹੈ। ਪਰ ਇਹ ਸਭ ਕੁਝ ਕਰਕੇ ਵੀ ਸੱਚਾ ਮੁਸਲਮਾਨ ਨਹੀਂ ਬਣਿਆ ਜਾ ਸਕਦਾ। ਸੱਚਾ ਮੁਸਲਮਾਨ ਕਿਸ ਦਿਨ ਬਣਦਾ ਹੈ? ਜਿਸ ਦਿਨ ਉਹ ਕੁਰਾਨ ਪਾਕ ਗ੍ਰੰਥ ਕੁਰਾਨ ਦੇ ਨੇਮ ਨਿਯਮਾਂ ਦੇ ਆਧਾਰਿਤ ਆਪਣੇ ਜੀਵਨ ਨੂੰ ਢਾਲ ਲੈਂਦਾ ਹੈ, ਆਪਣੇ ਆਪ ਨੂੰ ਚਲਾਉਣ ਦਾ ਯਤਨ ਕਰਦਾ ਹੈ, ਕੁਰਾਨ ਦੇ ਅਕੋਰਡਿੰਗ ਆਪਣੀ ਤਰਜ਼ੇ ਜ਼ਿੰਦਗੀ ਨੂੰ ਬਣਾ ਲੈਂਦਾ ਹੈ ਔਰ ਕੁਰਾਨ ਦੇ ਨਿਯਮ ਉਹਨਾਂ ਨੂੰ ਆਪਣੇ ਉੱਤੇ ਅਪਲਾਈ ਕਰ ਲੈਂਦਾ। ਸੱਚਾ ਮੁਸਲਮਾਨ ਉਸ ਦਿਨ ਬਣੇਗਾ। ਹੁਣ ਗੱਲ ਅਗਲੇ ਪਾਸੇ ਆਉਂਦੀ, ਸਿੱਖਾਂ ਦਾ ਕਲਚਰ ਹੈ ਕਕਾਰ ਪਾਉਣਾ ਧਰਮ ਨਹੀਂ ਹੈ। ਮੈਨੂੰ ਪਤਾ ਹੈ ਕਈ ਬੰਦੇ ਇੱਥੇ ਇੰਨੀ ਕੁ ਗੱਲ ਸੁਣ ਕੇ ਨਾ ਬੜਾ ਤਿਲ ਮਿਲਾ ਜਾਣਗੇ, ਭਟਕ ਜਾਣਗੇ, ਮੰਦਾ ਕਮੈਂਟ ਵੀ ਸ਼ਾਇਦ ਕਰ ਦੇਣ, ਕਿਉਂਕਿ ਸਾਨੂੰ ਤੇ ਪਤਾ ਹੈ, ਪਰ ਸੱਚ ਬੋਲਣ ਤੋਂ ਗੁਰੇਜ਼ ਨਹੀਂ ਕਰਾਂਗਾ। ਸਿੱਖਾਂ ਦਾ ਕਲਚਰ ਹੈ ਕਕਾਰ ਪਾਉਣਾ, ਨਿਤਨੇਮ ਕਰਨਾ, ਗੁਰਦੁਆਰਾ ਸਾਹਿਬ ਜਾਣਾ, ਸੇਵਾ ਕਰਨੀ, ਪੂਜਾ ਕਰਨੀ, ਇਹ ਸਭ ਕੁਝ ਉਹਨਾਂ ਦਾ ਕਲਚਰ ਹੈ। ਹੁਣ ਸਾਡਾ ਝਗੜਾ ਕਿੱਥੇ ਹੈ? ਲੈ ਫਲਾਣੇ ਨੀਲੇ ਰੰਗ ਦਾ ਕੱਪੜਾ ਪਾਉਂਦੇ ਨੇ, ਤੁਸੀਂ ਪੀਲੇ ਦਾ ਕਿਉਂ? ਉਹ ਪੀਲੇ ਪਾਉਂਦੇ ਨੇ, ਤੁਸੀਂ ਚਿੱਟੇ ਕਿਉਂ? ਉਹ ਚਿੱਟੇ ਪਾਉਂਦੇ ਨੇ, ਤੁਸੀਂ ਕਾਲੇ ਕਿਉਂ? ਇਹ ਸਾਡਾ ਕਲਚਰ ਹੈ। ਉਹਨਾਂ ਦਾ ਕਲਚਰ ਹੋਰ ਤਰ੍ਹਾਂ ਦਾ, ਤੁਹਾਡਾ ਕਲਚਰ ਹੋਰ ਤਰ੍ਹਾਂ ਦਾ। ਪਰ ਸੱਚਾ ਸਿੱਖ ਕਦੋਂ ਬਣਦਾ ਹੈ? ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਕ ਪਵਿੱਤਰ ਨੇਮ ਨੁਕਤੇ ਆਪਣੇ ਤੇ ਅਪਲਾਈ ਕਰ ਲੈਂਦਾ, ਢਾਲ ਲੈਂਦਾ ਹੈ। ਔਰ ਇਹ ਗੱਲ ਮੈਂ ਨਹੀਂ ਕਹਿ ਰਿਹਾ, ਮੈਂ ਪਹਿਲਾਂ ਗੱਲ ਕਹੀ ਹੈ ਕਿ ਮੇਰੇ ਤੇ ਤੁਸੀਂ ਕੋਈ ਨਾ ਕੋਈ ਮੰਦਾ ਕਮੈਂਟ ਕਰ ਸਕਦੇ ਹੋ, ਪਰ ਇਹ ਗੱਲ ਮੈਂ ਨਹੀਂ ਕਹਿ ਰਿਹਾ। ਪੜ੍ਹ ਲਿਓ ਗੁਰੂ ਨਾਨਕ ਸਾਹਿਬ ਜੀ ਨੂੰ, ਉਹ ਕਹਿੰਦੇ ਨੇ ਆਸਾ ਜੀ ਦੀ ਵਾਰ ਦੇ ਅੰਦਰ, sikhi ਸਿੱਖਿਆ ਗੁਰ ਵਿਚਾਰ। ਗੁਰੂ ਦਾ ਵਿਚਾਰ ਸਿੱਖਣਾ, ਉਹਨੂੰ ਅਪਲਾਈ ਕਰਨਾ, ਉਹਨੂੰ ਮੰਨਣਾ, ਕਹਿਣ ਲੱਗੇ ਇਹ sikhi ਹੈ। ਪਰ ਇਹ sikhi ਹੈ ਤੁਹਾਡੇ ਕੋਲ? ਤੁਹਾਡੇ ਕੋਲੇ ਬਾਰੀ ਬਾਰੀ sikhi, ਪਹਿਰਾਵੇ ਵਾਲੀ sikhi, ਵਿਖਾਵੇ ਵਾਲੀ sikhi। ਨਾਨਕਸਰੀਆਂ ਦਾ ਕਲਚਰ ਆਪਣਾ, ਉਹਨਾਂ ਦਾ ਚਿੱਟਾ ਕੱਪੜਾ ਹੈ, ਚਿੱਟੇ ਨੂੰ ਤਰਜੀਹ ਦੇਣੀ। ਨਿਹੰਗ ਸਿੰਘਾਂ ਦਾ ਕੱਪੜਾ ਆਪਣਾ, ਨੀਲੇ ਨੂੰ ਤਰਜੀਹ ਦੇਣੀ ਜਾਂ ਦਮਾਲਾ ਬੰਨ੍ਹਣਾ। ਨਾਨਕਸਰੀਆਂ ਨੇ ਗੋਲ ਪੱਗ ਬੰਨ੍ਹਣੀ। ਟਕਸਾਲ ਵਾਲਿਆਂ ਦਾ ਕਲਚਰ ਆਪਣਾ, ਹੋਰ ਜਿੰਨੇ ਵੀ ਸਾਧ ਨੇ ਉਹਨਾਂ ਦਾ ਆਪਣਾ ਆਪਣਾ ਕਲਚਰ ਹੈ। ਤੇ ਮੈਂ ਤੇ ਬਹੁਤ ਵਾਰੀ ਹੈਰਾਨ ਹੁੰਨਾ ਵੀ ਅਗਰ ਤੁਸੀਂ ਸੱਚੇ ਧਰਮੀ ਹੁੰਦੇ, ਤੁਸੀਂ ਰੌਲਾ ਤੇ ਪਾ ਰਹੇ ਹੋ ਵੀ ਅਸੀਂ ਧਰਮ ਦਾ ਪ੍ਰਚਾਰ ਕਰਨੇ ਆ, ਧਰਮੀ ਆ, ਧਰਮੀ ਆ, ਧਰਮੀ ਨਹੀਂ ਹੋ, ਖਿਮਾ ਕਰਿਓ।
ਅਗਰ ਧਰਮੀ ਹੁੰਦੇ ਤੇ ਧਰਮ ਅੰਦਰੋਂ ਕਲੇਸ਼ ਨੂੰ ਮੁਕਾਉਂਦਾ ਹੈ। ਜਿਹੜੀ ਦਵਾਈ ਹੁੰਦੀ ਹੈ ਨਾ, ਅੰਦਰ ਜਾ ਕੇ ਰੋਗ ਦੀ ਜੜ੍ਹ ਪੱਟ ਕੇ ਬਾਹਰ ਕਰਦੀ ਹੈ। ਤੇ ਧਰਮ ਨਾਲੋਂ ਵੱਡੀ ਦਵਾਈ ਕਿਹੜੀ ਲੱਭੋਗੇ? ਹੁਣ ਉਹ ਧਰਮ ਨੇ ਅੰਦਰੋਂ ਈਰਖਾ ਮੁਕਾਉਣੀ ਸੀ, ਕਲੇਸ਼ ਮੁਕਾਉਣਾ ਸੀ, ਬੇਈਮਾਨੀ ਮੁਕਾਉਣੀ ਸੀ, ਦੁਬਿਧਾ ਮੁਕਾਉਣੀ ਸੀ। ਹਰ ਇੱਕ ਦੇ ਅੰਦਰ ਜੋਤ ਉਹ ਜੁਗਤ ਸਾਏ ਵਾਲਾ ਆ ਜਿਹੜਾ ਸੀ, ਉਹ ਤੁਹਾਨੂੰ ਨਜ਼ਰ ਆ ਜਾਣਾ ਸੀ। ਹਰ ਇੱਕ ਦੇ ਅੰਦਰ ਤੁਹਾਨੂੰ ਉਹਦੀ ਜਗਦੀ ਜੋਤ, ਉਹਦੇ ਗਿਆਨ ਦੀ ਜੋਤ, ਉਹਦੀ ਨੂਰਾਨੀ ਜੋਤ ਦਿਸਣੀ ਚਾਹੀਦੀ ਸੀ, ਜੋ ਨਹੀਂ ਦਿਸ ਰਹੀ ਹਰ ਇੱਕ ਦੇ ਅੰਦਰ। ਹੁਣ ਕੀ ਇਹ ਜਥੇਬੰਦੀਆਂ ਦਾ ਜਥੇਬੰਦੀਆਂ ਦੇ ਨਾਲ ਵਿਤਕਰਾ, ਧੜੇਬੰਦੀਆਂ ਦਾ ਧੜੇਬੰਦੀਆਂ ਦੇ ਨਾਲ ਵਿਤਕਰਾ। ਇਹਦਾ ਮਤਲਬ ਇਹ ਜ਼ਾਹਰ ਕਰਦੇ ਹੋ ਤੁਸੀਂ ਵੀ ਅਸੀਂ ਸਿੱਖ ਨਹੀਂ, ਅਸੀਂ ਸਿਰਫ ਕਲਚਰ ਦੀ ਪੂਜਾ ਕਰ ਰਹੇ ਹਾਂ ਤੇ ਕਲਚਰ ਹੀ ਦੂਜੇ ਦੇ ਉੱਤੇ ਥੋਪਣ ਦਾ ਯਤਨ ਕਰ ਰਹੇ ਹਾਂ। ਅਗਰ ਧਰਮੀ ਹੁੰਦੇ ਤੇ ਕਦੇ ਵੀ ਕਲੇ ਕਲੇਸ਼ ਦੁਬਿਧਾ ਨਾ ਹੁੰਦਾ। ਧਰਮ ਬੰਦੇ ਨੂੰ ਅੰਦਰੋਂ ਸ਼ੁੱਧ ਕਰਦਾ ਹੈ, ਕਲਚਰ ਹੈ ਜਿਹੜਾ ਉਹ ਬਾਹਰ-ਬਾਹਰ ਹੈ, ਵਿਖਾਵਾ ਹੁੰਦਾ ਹੈ, ਧਰਮ ਜਿਹੜਾ ਉਹ ਅੰਦਰ ਹੁੰਦਾ ਹੈ। ਅਖੀਰ ਤੇ ਮੈਂ ਇੱਕ ਗੱਲ ਕਹਿ ਦਿਆਂ, ਧਰਮ ਉਹ ਵੈ, ਸਰਬ ਧਰਮ ਮਹਿ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਏਕੋ ਧਰਮ ਦ੍ਰਿੜੈ ਜੇ ਕੋਈ। ਤੇ ਹੁਣ ਧਰਮ ਦੀ ਪਰਿਭਾਸ਼ਾ ਮੈਂ ਪਹਿਲਾਂ ਵੀ ਕਰ ਚੁੱਕਾ, ਫਿਰ ਕਿਸੇ ਦਿਨ, ਪਰ ਨੁਕਤੇ ਵਜੋਂ ਇੰਨੀ ਗੱਲ ਕਹਿੰਦਾ ਚੱਲਦਾ ਵੀ ਸੱਚ ਦਾ ਬੇਸ ਬਣਾ ਕੇ, ਸੱਚ ਨੂੰ ਆਧਾਰ ਬਣਾ ਕੇ ਫਰਜ਼ਾਂ ਦੀ ਪੂਰਤੀ ਕਰਨ ਦਾ ਦੂਜਾ ਨਾਂ ਧਰਮ ਹੈ। ਆਪਣੇ ਤੇ ਲਾਗੂ ਕਰਕੇ ਵੇਖ ਲਿਓ ਵੀ ਧਰਮੀ ਹੋ ਜਾਂ ਕਲਚਰਵਾਦੀ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।